ਅੱਜ ਆਪਾਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੀਵਨ ਵਿੱਚੋਂ ਕੁਝ ਉਹਨਾਂ ਦੇ ਜੀਵਨ ਦੇ ਹੋਰ ਪੱਖ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਪਵਿੱਤਰ ਬਾਣੀ ਵਿੱਚ ਇਹ ਬਚਨ ਲਿਖਦੇ ਨੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਅਸੀਂ ਸਾਰੇ ਲੋਕ ਕਿਸੇ ਨਾ ਕਿਸੇ ਜੰਜਾਲ ਵਿੱਚ, ਕਿਸੇ ਨਾ ਕਿਸੇ ਮੋਹ ਮਮਤਾ ਵਿੱਚ ਫਸੇ ਹੋਏ ਹਾਂ। ਕੋਈ ਪਰਿਵਾਰਕ ਮੋਹ ਮਮਤਾ ਵਿੱਚ, ਕੋਈ ਮਾਇਆ ਦੀ ਮੋਹ ਮਮਤਾ ਵਿੱਚ, ਕੋਈ ਸਰੀਰਕ ਮੋਹ ਮਮਤਾ ਵਿੱਚ, ਕੋਈ ਸਰੀਰਕ ਤੌਰ ਤੇ, ਕੋਈ ਮਾਨਸਿਕ ਤੌਰ ਤੇ, ਕਿਸੇ ਨਾ ਕਿਸੇ ਜੰਜਾਲ ਵਿੱਚ ਅਸੀਂ ਸਭ ਲੋਕ ਗ੍ਰਸੇ ਹੋਏ ਹਾਂ। ਗੁਰੂ ਸਾਹਿਬ ਸਾਨੂੰ ਸੁਝਾਅ ਦਿੰਦੇ ਨੇ ਕਿ ਭਾਈ ਜੋ ਪੈਦਾ ਹੋਇਆ ਹੈ ਉਸਨੇ ਇੱਕ ਦਿਨ ਬਿਨਸ ਜਾਣਾ ਹੈ, ਅੱਜ ਜਾਂ ਕੱਲ੍ਹ। ਫਿਰ ਕੀ ਕੀਤਾ ਜਾਏ? ਉਹਨਾਂ ਦੀ ਸਲਾਹ ਆਪਾਂ ਨੂੰ ਸਾਰਿਆਂ ਨੂੰ ਇਹ ਹੀ ਹੈ ਕਿ ਹਰ ਗੁਣ ਗਾਏ ਲੈ। ਭਾਈ ਜਿੰਨਾ ਵੀ ਸਮਾਂ ਤੁਹਾਨੂੰ ਮਿਲੇ ਇਸ ਮੋਹ ਮਮਤਾ ਵੇੜੇ ਸੰਸਾਰ ਦੇ ਵਿੱਚੋਂ ਕੱਢੋ ਤੇ ਪਰਮਾਤਮਾ ਦੀ ਭਗਤੀ ਵਿੱਚ ਜੁੜਿਆ ਕਰੋ। ਪਰਮਾਤਮਾ ਦੀ ਭਗਤੀ ਵਿੱਚ ਜੁੜਾਂਗੇ ਤੇ ਮਨੁੱਖਾ ਜੀਵਨ ਸਫਲ ਹੋਏਗਾ। ਜੇ ਭਗਤੀ ਵਿੱਚ ਪਰਮਾਤਮਾ ਦੇ ਨਾਲ ਆਪਾਂ ਨਾ ਜੁੜ ਸਕੇ ਤੇ ਆਪਣਾ ਸਮੁੱਚਾ ਜੀਵਨ ਤੇ ਇਸ ਦਾ ਸਮਾਂ ਉਹ ਵਿਅਰਥ ਚਲਾ ਜਾਏਗਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਇੱਕ ਅਪ੍ਰੈਲ ਸੋਲਾਂ ਸੌ ਤੇ ਇੱਕੀ ਈਸਵੀ ਨੂੰ ਹੋਇਆ ਸੀ। ਉਹਨਾਂ ਦੇ ਪਿਤਾ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸਨ ਤੇ ਉਹਨਾਂ ਦੇ ਮਾਤਾ ਜੀ ਸਤਿਕਾਰਯੋਗ ਮਾਤਾ ਨਾਨਕੀ ਜੀ ਸਨ। ਤਰਤਾਲੀ ਸਾਲ ਦੀ ਉਮਰ ਸੀ ਉਹਨਾਂ ਦੀ ਜਦੋਂ ਉਹਨਾਂ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਮਿਲੀ ਸੀ ਤੀਹ ਮਾਰਚ ਸੋਲਾਂ ਸੌ ਤੇ ਚੌਂਹਠ ਈਸਵੀ ਨੂੰ।
ਗਿਆਰਾਂ ਨਵੰਬਰ ਤੇ ਸੋਲਾਂ ਸੌ ਪਝੱਤਰ ਈਸਵੀ ਨੂੰ, ਜਦੋਂ ਉਹਨਾਂ ਦੀ ਉਮਰ ਅਜੇ ਚੁਰੰਜਾ ਸਾਲ ਦੀ ਸੀ, ਉਦੋਂ ਉਹਨਾਂ ਨੇ ਧਰਮ ਦੀ ਰਾਖੀ ਲਈ, ਮਾਨਵਤਾ ਦੇ ਭਲੇ ਲਈ ਤੇ ਧਾਰਮਿਕ ਆਜ਼ਾਦੀ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਸੀ। ਅੱਜ ਉਹਨਾਂ ਦੀ ਸ਼ਹਾਦਤ ਨੂੰ ਤਿੰਨ ਸੌ ਤੇ ਉਣੰਜਾ ਸਾਲ ਪੂਰੇ ਹੋ ਗਏ ਨੇ। ਸੋ ਜਿਹੜੀ ਅੱਜ ਆਪਾਂ ਵਿਚਾਰ ਕਰਨੀ ਏ, ਭਾਵੇਂ ਗੁਰਬਾਣੀ ਦਾ ਤੇ ਮੰਨਣਾ ਏ, ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ। ਪਰਮਾਤਮਾ ਤੇ ਗੁਰੂ, ਉਹਨਾਂ ਵਿੱਚ ਕੋਈ ਭਿੰਨ ਭੇਦ ਨਹੀਂ। ਗੁਰੂ ਪਰਮੇਸ਼ਵਰ ਦਾ ਰੂਪ ਹੈ। ਜਿਸ ਤਰ੍ਹਾਂ ਅਸੀਂ ਪੂਰਨ ਤੌਰ ਤੇ ਪਰਮਾਤਮਾ ਦੀ ਮਹਿਮਾ ਨਹੀਂ ਗਾ ਸਕਦੇ, ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਇਸੇ ਤਰ੍ਹਾਂ ਗੁਰੂ ਦੀ ਵੀ ਸੰਪੂਰਨ ਗਾਥਾ ਕੋਈ ਮਨੁੱਖ ਨਹੀਂ ਗਾ ਸਕਦਾ, ਨਹੀਂ ਸੁਣਾ ਸਕਦਾ। ਫਿਰ ਵੀ ਜੋ ਸਾਡੇ ਮਹਾਂਪੁਰਸ਼ਾਂ ਨੇ, ਇਤਿਹਾਸਕਾਰਾਂ ਨੇ ਗੁਰੂ ਸਾਹਿਬਾਨ ਦੇ ਜੀਵਨ ਬਾਰੇ ਜੋ ਬਚਨ ਲਿਖੇ ਨੇ, ਉਹ ਆਪਾਂ ਜ਼ਰੂਰ ਸਾਂਝੇ ਕਰ ਸਕਦੇ ਹਾਂ। ਜਿਹੜਾ ਮੈਂ ਆਖਿਆ ਕਿ ਅਸੀਂ ਉਹਨਾਂ ਦੇ ਜੀਵਨ ਦੇ ਕੁਝ ਹੋਰ ਪਹਿਲੂਆਂ ਬਾਰੇ ਗੱਲ ਕਰਾਂਗੇ। ਪਹਿਲਾ ਬਚਨ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮਾਰਸ਼ਲ ਹੁਨਰ ਅਤੇ ਸ਼ਸਤਰ ਵਿੱਦਿਆ ਦੇ ਵਿੱਚ ਬੜੇ ਨਿਪੁੰਨ ਸਨ। ਅਜੇ ਉਹਨਾਂ ਦਾ ਵਿਆਹ ਹੋਇਆ ਹੀ ਸੀ ਬਾਰਾਂ ਤੇਰਾਂ ਵਰ੍ਹਿਆਂ ਦੀ ਉਮਰ ਵਿੱਚ। ਉਸ ਤੋਂ ਬਾਅਦ ਕਰਤਾਰਪੁਰ ਸਾਹਿਬ ਜੀ ਦੀ ਜਿਹੜੀ ਲੜਾਈ ਹੋਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਮੁਗਲਾਂ ਦੀ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸ਼ਸਤਰ ਵਿੱਦਿਆ ਦੇ ਉਹ ਜੌਹਰ ਵਿਖਾਏ ਸਨ, ਜਿਨ੍ਹਾਂ ਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਖਿਆ ਸੀ ਕਿ ਤੁਸੀਂ ਸੱਚਮੁੱਚ ਹੀ ਤੇਗ ਦੇ ਧਨੀ ਹੋ। ਤਾਂ ਹੀ ਉਹਨਾਂ ਨੂੰ ਤੇਗ ਬਹਾਦਰ ਆਖਿਆ ਜਾਂਦਾ। ਮਾਰਸ਼ਲ ਹੁਨਰ ਦਾ ਮਤਲਬ ਸੰਖੇਪ ਜਿਹਾ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜਾ ਮਨੁੱਖ ਮੈਦਾਨੇ ਜੰਗ ਵਿੱਚ ਏ, ਉਹਨੂੰ ਇਹ ਸਮਝ ਹੋਵੇ ਕਿ ਉਸ ਦਾ ਦੁਸ਼ਮਣ, ਉਸ ਦਾ ਵੈਰੀ ਕਦੋਂ, ਕਿਵੇਂ ਤੇ ਕਿਸ ਪਾਸਿਓਂ ਉਸ ਤੇ ਹਮਲਾ ਕਰਨ ਵਾਲਾ ਹੈ। ਫਿਰ ਉਸ ਹਮਲੇ ਨੂੰ ਰੋਕਣਾ ਕਿਵੇਂ ਆ, ਆਪਣਾ ਬਚਾਅ ਵੀ ਕਰਨਾ ਹੈ ਤੇ ਦੁਸ਼ਮਣ ਨੂੰ ਸ਼ਿਕਸਤ ਵੀ ਦੇਣੀ, ਉਸ ਨੂੰ ਹਾਰ ਵੀ ਦੇਣੀ ਹੈ।
ਔਰ ਸਿੱਖ ਸਿਧਾਂਤਾਂ ਦੇ ਅੰਦਰ ਜਿਹੜਾ ਮਾਰਸ਼ਲ ਹੁਨਰ ਏ, ਇਹਦੀ ਆਪਣੀ ਇੱਕ ਵੱਖਰੀ ਅਹਿਮੀਅਤ ਏ। ਇਸ ਸਿੱਖੀ ਸਿਧਾਂਤਾਂ ਅਨੁਸਾਰ ਮੈਦਾਨੇ ਜੰਗ ਦੇ ਅੰਦਰ ਕਿਸੇ ਬਜ਼ੁਰਗ ਉੱਤੇ ਵਾਰ ਨਹੀਂ ਕੀਤਾ ਜਾ ਸਕਦਾ, ਕਿਸੇ ਖਾਲੀ ਹੱਥ ਨਿਹੱਥੇ ਸੂਰਮੇ ਉੱਤੇ ਵੀ ਵਾਰ ਨਹੀਂ ਕੀਤਾ ਜਾ ਸਕਦਾ, ਇਸਤਰੀ ਉੱਤੇ, ਬੱਚਿਆਂ ਉੱਤੇ ਵਾਰ ਨਹੀਂ ਕੀਤਾ ਜਾ ਸਕਦਾ। ਮੈਦਾਨ ਛੱਡ ਕੇ ਦੁਸ਼ਮਣ ਦੌੜਿਆ ਜਾ ਰਿਹਾ ਹੋਵੇ, ਪਿੱਛੋਂ ਉਹਦੇ ਤੇ ਵਾਰ ਨਹੀਂ ਕਰਨਾ। ਜੰਗ ਬੰਦੀ ਹੋ ਗਈ ਏ, ਤੁਸੀਂ ਭੋਜਨ ਤਿਆਰ ਕੀਤਾ ਹੈ ਤੇ ਦੁਸ਼ਮਣ ਨੂੰ ਵੀ ਆਵਾਜ਼ ਦੇਣੀ ਕਿ ਆ ਕੇ ਲੰਗਰ ਛਕੋ। ਇਹ ਕੁਝ ਮਾਰਸ਼ਲ ਹੁਨਰ ਦੀਆਂ ਜਿਹੜੀਆਂ ਜਿਹੜੇ ਸਿਧਾਂਤ ਨੇ ਸਿੱਖੀ ਦੇ ਅੰਦਰ, ਉਹ ਇਸ ਤਰ੍ਹਾਂ ਦੱਸੇ ਜਾਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਇਹ ਸਾਰੇ ਹੁਨਰ ਤੇ ਸਾਰੀ ਸ਼ਸਤਰ ਵਿੱਦਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਦੇਖ ਰੇਖ ਦੇ ਅੰਦਰ ਹੀ ਪ੍ਰਾਪਤ ਹੋਈ ਸੀ। ਉਹ ਕੇਵਲ ਸ਼ਸਤਰ ਵਿੱਦਿਆ ਤੇ ਮਾਰਸ਼ਲ ਹੁਨਰ ਦੇ ਹੀ ਜਾਣੂ ਨਹੀਂ ਸਨ, ਉਹਨਾਂ ਨੇ ਅਧਿਆਤਮਿਕ ਡੂੰਘਾਈ ਅਤੇ ਮਾਨਵਤਾ ਦੀ ਅਧਿਆਤਮਿਕ ਤੌਰ ਤੇ ਅਗਵਾਈ ਵੀ ਕੀਤੀ। ਆਪਾਂ ਨੂੰ ਪਤਾ ਏ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਕੀਰਤਪੁਰ ਸਾਹਿਬ ਆ ਗਏ ਸਨ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਾਬੇ ਬਕਾਲੇ ਚਲੇ ਗਏ ਸਨ। ਉੱਥੇ ਤਕਰੀਬਨ ਵੀਹ ਬਾਈ ਸਾਲ ਗੁਰੂ ਸਾਹਿਬ ਰਹੇ ਨੇ। ਭਾਵੇਂ ਉਹ ਛੋਟੇ-ਛੋਟੇ ਦੌਰੇ ਬਾਹਰ ਕਰਦੇ ਸਨ, ਧਰਮ ਪ੍ਰਚਾਰ ਵਾਸਤੇ ਬਾਹਰ ਜਾਂਦੇ ਸਨ, ਪਰ ਉਹਨਾਂ ਦਾ ਬਹੁਤਾ ਸਮਾਂ ਬਕਾਲੇ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਯਾਦ ਵਿੱਚ ਇੱਕ ਭੋਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਉਹ ਬਹੁਤਾ ਸਮਾਂ ਇਕਾਂਤ ਵਿੱਚ ਬਿਤਾਉਂਦੇ ਸਨ। ਤੇ ਇਕਾਂਤ ਵਿੱਚ ਬੈਠ ਕੇ ਉਹ ਕੀ ਕਰਦੇ ਹੋਣਗੇ, ਆਪਾਂ ਸਮਝ ਸਕਦੇ ਹਾਂ। ਉਹਨਾਂ ਦੀ ਸਮੁੱਚੀ ਬਾਣੀ ਸਾਨੂੰ ਪਰਮੇਸ਼ਵਰ ਦਾ ਭਜਨ ਕਰਨ ਵਾਸਤੇ ਆਖਦੀ ਏ। ਖਾਸ ਕਰਕੇ ਆਪਾਂ ਉਹਨਾਂ ਦੇ ਜਿਹੜੇ ਸ਼ਲੋਕ ਨੇ ਸਤਵੰਜਾ, ਜਦੋਂ ਪੜ੍ਹਦੇ ਹਾਂ ਤੇ ਇੱਕ ਵੀ ਸ਼ਲੋਕ ਇਹੋ ਜਿਹਾ ਨਹੀਂ ਮਿਲਦਾ ਜਿਹਦੇ ਵਿੱਚ ਉਹ ਵਾਹਿਗੁਰੂ ਜੀ ਦੇ ਭਜਨ ਦੀ ਗੱਲ ਨਾ ਕਰਦੇ ਹੋਣ। ਉਹ ਜਿਹੜੇ ਵੀਹ ਇੱਕੀ ਸਾਲ ਉਹਨਾਂ ਦੇ ਜੀਵਨ ਦੇ ਹਨ, ਉਹਦੇ ਵਿੱਚ ਉਹਨਾਂ ਨੇ ਅਧਿਆਤਮਿਕਤਾ ਦੀ ਉਸ ਗਹਿਰਾਈ ਨੂੰ ਪ੍ਰਾਪਤ ਕੀਤਾ ਜਿਸ ਨੂੰ ਪ੍ਰਾਪਤ ਕਰਕੇ ਹੀ ਉਹ ਗੁਰੂ ਬਣ ਪਾਏ। ਉਸ ਡੂੰਘਾਈ ਨੂੰ ਪ੍ਰਾਪਤ ਕਰਨ ਤੋਂ ਬਿਨਾਂ ਕੋਈ ਗੁਰੂ ਨਹੀਂ ਹੋ ਸਕਦਾ।
ਉਹਨਾਂ ਨੇ ਫਿਰ ਉਹ ਅਧਿਆਤਮਿਕਤਾ ਨੂੰ ਆਪ ਹਾਸਲ ਕੀਤਾ ਤੇ ਸਿੱਖੀ ਦੇ ਅੰਦਰ ਅਧਿਆਤਮਿਕਤਾ ਦੀ ਡੂੰਘਾਈ ਦਾ ਮਤਲਬ ਇਹ ਹੁੰਦਾ ਹੈ ਕਿ ਪਰਮਾਤਮਾ ਵਿੱਚ ਇੱਕ ਮਿੱਕ ਹੋ ਜਾਣਾ। ਇੱਕ ਮਿੱਕ ਇਸ ਤਰ੍ਹਾਂ ਹੋਣਾ ਜਿਵੇਂ ਪਾਣੀ ਵਿੱਚ ਪਾਣੀ ਮਿਲ ਜਾਏ, ਉਸ ਨੂੰ ਵੱਖ ਨਹੀਂ ਕੀਤਾ ਜਾ ਸਕਦਾ। ਜਿਵੇਂ ਜੋਤ ਵਿੱਚ ਜੋਤ ਮਿਲ ਜਾਏ ਤੇ ਜੋਤ ਇੱਕ ਹੋ ਜਾਂਦੀ, ਉਹ ਦੋ ਨਹੀਂ ਰਹਿ ਜਾਂਦੀਆਂ। ਸਿੱਖੀ ਦੇ ਅੰਦਰ ਅਧਿਆਤਮਿਕਤਾ ਦਾ ਮਤਲਬ ਕੇਵਲ ਬਾਹਰੀ ਵਿਖਾਵਾ ਨਹੀਂ ਹੁੰਦਾ ਕਿ ਬਾਹਰੋਂ ਪੰਜ ਕਕਾਰ ਪਾ ਲਏ, ਇਹੋ ਜਿਹਾ ਮੇਰੇ ਵਰਗਾ ਕੁੜਤਾ ਪਜਾਮਾ ਪਾ ਲਿਆ, ਦਸਤਾਰ ਸਜਾ ਲਈ, ਕੁਝ ਇਹੋ ਜਿਹਾ ਭੇਖ ਬਣਾ ਲਿਆ ਤੇ ਅਸੀਂ ਧਾਰਮਿਕ ਹੋ ਗਏ, ਅਸੀਂ ਅਧਿਆਤਮਿਕ ਹੋ ਗਏ। ਸਿੱਖੀ ਵਿੱਚ ਇਹੋ ਜਿਹੀ ਅਧਿਆਤਮਿਕਤਾ ਨੂੰ ਕੋਈ ਜਗ੍ਹਾ ਨਹੀਂ। ਸਿੱਖੀ ਦੇ ਅੰਦਰ ਅਧਿਆਤਮਿਕਤਾ ਪਰਮਾਤਮਾ ਨਾਲ ਇੱਕਮਿਕਤਾ ਨੂੰ ਆਖਿਆ ਜਾਂਦਾ ਹੈ। ਗੁਰੂ ਸਾਹਿਬ ਨੇ ਉਸ ਅਧਿਆਤਮਿਕਤਾ ਨੂੰ ਪ੍ਰਾਪਤ ਕੀਤਾ ਤੇ ਫਿਰ ਉਹਨਾਂ ਨੇ ਮਾਨਵ ਜਾਤੀ ਦੀ ਅਗਵਾਈ ਕੀਤੀ, ਕੇਵਲ ਕਿਸੇ ਹੋਰ ਪਹਿਲੂ ਤੋਂ ਨਹੀਂ, ਸਗੋਂ ਪਰਮਾਤਮਾ ਨਾਲ ਕਿਵੇਂ ਜੁੜਿਆ ਜਾ ਸਕਦਾ ਹੈ। ਕਿਵੇਂ ਉਹ ਬਾਰ-ਬਾਰ ਆਖਦੇ ਨੇ, ਸਾਧੋ ਮਨ ਕਾ ਮਾਨ ਤਿਆਗੋ। ਅਸੀਂ ਜਿੱਥੇ ਅਸੀਂ ਮੋਹ ਮਮਤਾ ਵਿੱਚ ਫਸੇ ਹਾਂ, ਉਹਦੇ ਨਾਲ ਨਾਲ ਸਾਡੇ ਅੰਦਰ ਮਾਨ ਯਾਨੀ ਅਹੰਕਾਰ ਵੀ ਡੂੰਘੀਆਂ ਜੜ੍ਹਾਂ ਲਾ ਕੇ ਬੈਠਾ ਹੋਇਆ ਹੈ। ਉਸ ਦਾ ਤਿਆਗ ਕਰਨਾ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਿਖਾਉਂਦੇ ਨੇ। ਫਿਰ ਅਗਲਾ ਉਹਨਾਂ ਦੀ ਜਿਹੜੀ ਜਿਹੜੀ ਜ਼ਿੰਦਗੀ ਏ, ਉਹਦਾ ਇੱਕ ਪਹਿਲੂ ਹੋਰ ਏ ਕਿ ਉਹਨਾਂ ਨੇ ਸੁਲ੍ਹਾ ਸਫਾਈ ਲਈ ਵਿਚੋਲਗੀ ਕੀਤੀ। ਇਹ ਕਿਸ ਦੀ ਵਿਚੋਲਗੀ ਕੀਤੀ, ਆਪਾਂ ਥੋੜ੍ਹਾ ਜਿਹਾ ਇਸ ਨੂੰ ਵੀ ਸਮਝਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਪੰਜਾਬ ਤੋਂ ਪਟਨੇ ਨੂੰ ਗਏ ਤੇ ਪਟਨਾ ਸਾਹਿਬ ਵਿਖੇ ਆਪਣੇ ਪੂਰੇ ਪਰਿਵਾਰ ਨੂੰ ਛੱਡ ਕੇ ਆਪ ਫਿਰ ਇੱਕ ਦੋ ਸਿੰਘ ਸਿੱਖਾਂ ਦੇ ਨਾਲ ਅਸਾਮ ਵਾਲੇ ਪਾਸੇ ਨੂੰ ਚਲੇ ਗਏ ਸਨ। ਉੱਧਰ ਜਾਣ ਦਾ ਇੱਕ ਉਹਨਾਂ ਦਾ ਮੁੱਖ ਪ੍ਰਯੋਜਨ ਸੀ। ਪ੍ਰਯੋਜਨ ਕੀ ਸੀ ਕਿ ਅਹੋਮੀਆਂ ਵਿੱਚ ਤੇ ਮੁਗਲਾਂ ਦੇ ਵਿੱਚ ਬਹੁਤ ਵੱਡੀ ਲੜਾਈ ਹੋਣ ਜਾ ਰਹੀ ਸੀ। ਇੱਕ ਪਾਸੇ ਅਹੋਮੀਆਂ ਦਾ ਰਾਜਾ ਚੱਕਰਧਵਜ, ਦੂਜੇ ਪਾਸੇ ਮੁਗਲਾਂ ਵੱਲੋਂ ਯਾਨੀ ਔਰੰਗਜ਼ੇਬ ਵੱਲੋਂ ਭੇਜਿਆ ਹੋਇਆ ਰਾਜਾ ਰਾਮ ਸਿੰਘ। ਇਹ ਦੋ ਧਿਰਾਂ ਦਾ ਮੁਕਾਬਲਾ ਤਕਰੀਬਨ ਅਸਾਮ ਦੇ ਅੰਦਰ ਗੁਹਾਟੀ ਦੇ ਨੇੜੇ ਤੇੜੇ ਹੋਣ ਜਾ ਰਿਹਾ ਸੀ।
ਆਪਾਂ ਨੂੰ ਇਹ ਤਾਂ ਪਤਾ ਹੀ ਏ ਕਿ ਜਿਹੜੀਆਂ ਦੋ ਧਿਰਾਂ ਲੜਦੀਆਂ ਹੁੰਦੀਆਂ ਨੇ, ਉਹਨਾਂ ਦਾ ਨੁਕਸਾਨ ਤੇ ਹੋਣਾ ਹੀ ਹੁੰਦਾ ਹੈ, ਲੇਕਿਨ ਜਿਹੜੇ ਆਮ ਲੋਕ ਹੁੰਦੇ ਨੇ ਉਹਨਾਂ ਦਾ ਨੁਕਸਾਨ ਵਧੇਰੇ ਹੁੰਦਾ ਹੈ। ਹੁਣ ਤੁਸੀਂ ਗਜ਼ਾ ਵਿੱਚ ਵੇਖ ਲਓ ਜੋ ਵਾਪਰਦਾ ਹੈ ਪਿਆ, ਦੋਵਾਂ ਪਾਸਿਆਂ ਤੋਂ ਜਿਹੜੇ ਲੜਾਈ ਕਰਨ ਵਾਲੇ ਲੋਕ ਨੇ ਉਹ ਬਹੁਤ ਘੱਟ ਮਾਰੇ ਗਏ ਨੇ, ਲੇਕਿਨ ਆਮ ਪਬਲਿਕ ਦੱਸਿਆ ਜਾਂਦਾ ਹੈ ਕਿ ਪੰਤਾਲੀ ਹਜ਼ਾਰ ਦੇ ਲਗਭਗ ਲੋਕ ਮਾਰੇ ਗਏ ਨੇ, ਪਰ ਇਹ ਇੱਕ ਸਰਕਾਰੀ ਅੰਕੜਾ ਹੈ। ਉੱਥੇ ਕੌਣ ਗਿਣਤੀ ਗਿਣਦਾ ਹੋਏਗਾ ਜਦੋਂ ਉੱਤੋਂ ਰਾਤ ਦਿਨ ਗੋਲੇ ਵਰਸਦੇ ਹੋਣਗੇ। ਮੇਰਾ ਮੰਨਣਾ ਹੈ ਕਿ ਇਸ ਤੋਂ ਡਿਓਢੇ ਜਾਂ ਸਵਾਏ ਲੋਕ ਜ਼ਰੂਰ ਮਾਰੇ ਗਏ ਹੋਣਗੇ। ਪਿੰਡਾਂ ਦੇ ਪਿੰਡ ਉੱਜੜ ਜਾਂਦੇ ਨੇ, ਪਿੰਡਾਂ ਦੇ ਪਿੰਡ ਅੱਗ ਲਾ ਕੇ ਸਾੜੇ ਜਾਂਦੇ ਨੇ, ਲੋਕਾਂ ਦੀ ਬੇਪੱਤੀ ਹੁੰਦੀ ਏ, ਲੜਨ ਵਾਲੇ ਲੜਦੇ ਨੇ ਤੇ ਵਿੱਚ ਜਿਹੜੇ ਆਮ ਲੋਕ ਜਾਂ ਪਬਲਿਕ ਹੁੰਦੀ ਉਹਦਾ ਭਾਰੀ ਨੁਕਸਾਨ ਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਨੂੰ ਜਦੋਂ ਇਹ ਖਬਰ ਮਿਲੀ ਸੀ ਕਿ ਆਹ ਕੁਛ ਹੋਣ ਜਾ ਰਿਹਾ ਹੈ ਤੇ ਉਹ ਰਹਿ ਨਹੀਂ ਪਾਏ, ਉਹ ਛੇਤੀ ਨਾਲ ਉਸ ਥਾਂ ਤੇ ਪਹੁੰਚ ਗਏ ਸਨ ਜਿੱਥੇ ਇਹ ਯੁੱਧ ਹੋਣ ਵਾਲਾ ਸੀ। ਦੋਵਾਂ ਧਿਰਾਂ ਨੂੰ, ਅਹੋਮੀਆਂ ਦੇ ਰਾਜਾ ਚੱਕਰ ਧਵਜ ਨੂੰ ਤੇ ਮੁਗਲਾਂ ਦੇ ਰਾਜੇ ਰਾਮ ਸਿੰਘ ਨੂੰ ਗੁਰੂ ਮਹਾਰਾਜ ਨੇ ਆਪਣੇ ਕੋਲ ਬੁਲਾ ਕੇ ਉਹਨਾਂ ਨੂੰ ਜੋ ਵੀ ਸਮਝਾਇਆ ਹੋਏਗਾ, ਇਸ ਤਰ੍ਹਾਂ ਤੇ ਨਹੀਂ ਲਿਖਿਆ ਵੀ ਕੀ ਬਚਨ ਬਿਲਾਸ ਹੋਏ ਉਹਨਾਂ ਦੇ, ਪਰ ਇਹ ਜ਼ਰੂਰ ਲਿਖਿਆ ਮਿਲਦਾ ਹੈ ਕਿ ਗੁਰੂ ਮਹਾਰਾਜ ਅਧਿਆਤਮਿਕਤਾ ਦੀ ਸ਼ਿਖਰ ਨੂੰ ਪਹੁੰਚੇ ਹੋਏ ਸਨ। ਉਹਨਾਂ ਦੇ ਜੀਵਨ ਦਾ ਪ੍ਰਭਾਵ ਹੀ ਇੰਨਾ ਪੈਂਦਾ ਸੀ ਕਿ ਜਿਹੜੇ ਲੋਕ ਉਹਨਾਂ ਦੀ ਸੰਗਤ ਵਿੱਚ ਆਉਂਦੇ ਸਨ ਤੇ ਉਹ ਫਿਰ ਜੋ ਵੀ ਬਚਨ ਸਤਿਗੁਰੂ ਆਖਦੇ, ਕੋਈ ਉਹਨਾਂ ਬਚਨਾਂ ਨੂੰ ਮੋੜ ਹੀ ਨਹੀਂ ਸੀ ਸਕਦਾ ਹੁੰਦਾ। ਉਹਨਾਂ ਦੇ ਜੀਵਨ ਦਾ ਪ੍ਰਭਾਵ ਹੀ ਇੰਨਾ ਸੀ। ਆਪਾਂ ਪਿੱਛੇ ਦੇ ਇੱਕ ਦਿਨ ਗੱਲ ਕੀਤੀ ਸੀ ਕਿ ਜਿਹੜੇ ਇਸ ਪਾਏ ਦੇ ਮਹਾਂਪੁਰਸ਼ ਹੁੰਦੇ ਨੇ, ਜਿਵੇਂ ਗੁਰੂ ਸਾਹਿਬ ਹਨ, ਉਹਨਾਂ ਦੇ ਚਫੇਰੇ ਇੱਕ ਜਿਹੜਾ ਔਰਾ ਹੁੰਦਾ ਹੈ, ਮਹਾਂਪੁਰਸ਼ ਲਿਖਦੇ ਨੇ ਕਿ ਉਹ ਔਰੇ ਦਾ ਪ੍ਰਭਾਵ ਤਕਰੀਬਨ ਤਿੰਨ ਮੀਲ ਰੇਡੀਅਸ ਵਿੱਚ ਹੁੰਦਾ ਹੈ। ਜਦੋਂ ਕੋਈ ਮਹਾਂਪੁਰਸ਼ ਮਾਨੋ ਇਸ ਜਗ੍ਹਾ ਤੇ ਬੈਠਾ ਹੋਵੇ ਤੇ ਉਹਦੇ ਚਫੇਰੇ ਤਿੰਨ ਮੀਲ ਤੱਕ ਉਹਦੀ ਐਸੀ ਵਾਈਬ੍ਰੇਸ਼ਨ ਜਾਂਦੀ ਏ ਕਿ ਉਸ ਵਿੱਚ ਆਉਣ ਵਾਲੇ ਹਰ ਵਿਅਕਤੀ ਦੇ ਮਨ ਦੇ ਉੱਤੇ ਚੰਗਾ ਪ੍ਰਭਾਵ ਪੈਂਦਾ ਹੈ।
ਮਨ ਦੇ ਅੰਦਰ ਚੰਗੇ ਫੁਰਨੇ ਆਣੇ ਸ਼ੁਰੂ ਹੋ ਜਾਂਦੇ ਨੇ, ਮਨ ਦੇ ਅੰਦਰ ਪੋਜ਼ੀਟਿਵਿਟੀ ਆਣੀ ਸ਼ੁਰੂ ਹੋ ਜਾਂਦੀ ਏ, ਮੰਦੇ ਵਿਚਾਰ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਪਰ ਜਦੋਂ ਕੋਈ ਇਹੋ ਜਿਹੇ ਮਹਾਂਪੁਰਸ਼ ਦੀ ਸੰਗਤ ਵਿੱਚ ਹੀ ਚਲਾ ਜਾਏ, ਕੋਲ ਹੀ ਜਾ ਕੇ ਬੈਠ ਜਾਏ ਜਾਂ ਉਹਨਾਂ ਦੇ ਚਰਨਾਂ ਤੇ ਸੀਸ ਹੀ ਨਿਵਾ ਦੇਵੇ, ਭਲਾ ਫਿਰ ਉਹ ਬਚਨ ਮੰਨਣੋਂ ਕਿਵੇਂ ਰਹਿ ਸਕਦਾ ਹੈ? ਜਦੋਂ ਗੁਰੂ ਸਾਹਿਬ ਨੇ ਇਹਨਾਂ ਦੋਵਾਂ ਰਾਜਿਆਂ ਨੂੰ ਸਮਝਾਇਆ ਕਿ ਤੁਸੀਂ ਤੇ ਲੜੋਗੇ ਇਸ ਕਾਰਨ ਕਿ ਇਸ ਨੂੰ ਔਰੰਗਜ਼ੇਬ ਨੇ ਭੇਜਿਆ ਹੋਇਆ ਹੈ ਤੇ ਤੁਸੀਂ ਆਪਣੀ ਇਸ ਜਾਇਦਾਦ ਨੂੰ, ਇਸ ਜ਼ਮੀਨ ਨੂੰ, ਇਸ ਇਲਾਕੇ ਨੂੰ ਬਚਾਉਣਾ ਚਾਹੁੰਦੇ ਹੋ, ਲੇਕਿਨ ਜਿਹੜੀ ਆਮ ਪਬਲਿਕ ਮਰੇਗੀ ਤੁਹਾਨੂੰ ਉਹਦਾ ਖਿਆਲ ਹੋਣਾ ਚਾਹੀਦਾ ਹੈ। ਸੋ ਗੁਰੂ ਸਾਹਿਬ ਨੇ ਉਹਨਾਂ ਦੋਵਾਂ ਰਾਜਿਆਂ ਨੂੰ ਸਮਝਾ ਬੁਝਾ ਕੇ ਉਹਨਾਂ ਦੀ ਸੁਲ੍ਹਾ ਕਰਵਾਈ ਸੀ। ਇਸ ਲਈ ਉਹਨਾਂ ਨੂੰ ਇੱਕ ਸੁਲ੍ਹਾ ਸਫਾਈ ਵਾਲੇ ਯੋਗ ਵਿਚੋਲੇ ਵੀ ਆਖਿਆ ਜਾ ਸਕਦਾ ਹੈ। ਥੋੜ੍ਹਾ ਜਿਹਾ ਅਹੋਮੀਆਂ ਬਾਰੇ ਆਪਾਂ ਸਮਝਦੇ ਹਾਂ, ਪੰਜ ਸੱਤ ਮਿੰਟ ਬਾਕੀ ਨੇ। ਇਹ ਅਸਲ ਵਿੱਚ ਚਾਈਨਾ ਤੋਂ ਆਏ ਹੋਏ ਕੁਝ ਲੋਕ ਸਨ ਜਿਨ੍ਹਾਂ ਨੇ ਤਕਰੀਬਨ ਗੁਹਾਟੀ ਦੇ ਇਲਾਕੇ ਵਿੱਚ ਜਾਂ ਅਸਾਮ ਤੇ ਆਖੀਏ ਬ੍ਰਹਮਪੁੱਤਰ ਦਰਿਆ ਨੂੰ ਪਾਰ ਕਰਕੇ ਆਪਣਾ ਰਾਜ ਕਾਇਮ ਕੀਤਾ ਸੀ ਤੇ ਉਹਨਾਂ ਦਾ ਰਾਜ ਤਕਰੀਬਨ ਛੇ ਸੌ ਵਰ੍ਹੇ ਤੱਕ ਰਿਹਾ। ਬ੍ਰਿਟਿਸ਼ ਲੋਕਾਂ ਨੇ ਆ ਕੇ ਅਸਾਮ ਦੇ ਉੱਤੇ ਕਬਜ਼ਾ ਕੀਤਾ, ਉਦੋਂ ਤੋਂ ਉਹਨਾਂ ਦਾ ਰਾਜ ਖਤਮ ਹੋਇਆ। ਉਸ ਤੋਂ ਪਹਿਲਾਂ ਜਦੋਂ ਇਹ ਮੁਗਲ ਲੋਕ ਜਾਂਦੇ ਰਹੇ, ਕਈ ਸਾਰੀਆਂ ਲੜਾਈਆਂ ਹੋਈਆਂ। ਸੋਲਾਂ ਸੌ ਪੰਦਰਾਂ ਈਸਵੀ ਤੋਂ ਲੈ ਕੇ ਸੋਲਾਂ ਸੌ ਬਾਹਠ ਈਸਵੀ ਤੱਕ ਇਹਨਾਂ ਅਹੋਮੀਆਂ ਦੀਆਂ ਤੇ ਮੁਗਲਾਂ ਦੀਆਂ ਬਹੁਤ ਸਾਰੀਆਂ ਲੜਾਈਆਂ ਹੋਈਆਂ, ਜਿਨ੍ਹਾਂ ਵਿੱਚ ਬਹੁਤ ਭਾਰੀ ਨੁਕਸਾਨ ਤੇ ਹੁੰਦਾ ਹੀ ਰਿਹਾ ਹੋਵੇਗਾ। ਗੁਰੂ ਸਾਹਿਬ ਨੇ ਇਹਨਾਂ ਨੂੰ ਸਮਝਾ ਬੁਝਾ ਕੇ ਇਹਨਾਂ ਦੀ ਸੁਲ੍ਹਾ ਕਰਵਾਈ ਤੇ ਉਸ ਇਲਾਕੇ ਦੇ ਵਿੱਚ ਸ਼ਾਂਤੀ ਹੋਈ। ਜਿਸ ਥਾਂ ਤੇ ਅਹੋਮੀ ਲੋਕ ਕਾਬਜ਼ ਸਨ ਉਹ ਆਪਣੀ ਜਗ੍ਹਾ ਤੇ ਰਹਿਣਗੇ, ਜਿਹੜੀ ਜਗ੍ਹਾ ਤੇ ਇਹਨਾਂ ਮੁਗਲਾਂ ਦਾ ਕਬਜ਼ਾ ਸੀ ਉਹ ਜਗ੍ਹਾ ਉਹਨਾਂ ਕੋਲ ਰਹੇਗੀ। ਇਸ ਤਰ੍ਹਾਂ ਸੁਲ੍ਹਾ ਸਫਾਈ ਕਰਵਾ ਕੇ ਗੁਰੂ ਜੀ ਉੱਥੋਂ ਚਲੇ ਗਏ ਸਨ। ਚੌਥੇ ਨੰਬਰ ਤੇ ਹੈ ਵਿਸ਼ਵਾਸ ਅਤੇ ਧਾਰਮਿਕ ਸੁਤੰਤਰਤਾ ਦੇ ਰਾਖੇ ਸਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਅਸੀਂ ਇਹ ਗੱਲ ਸਮਝ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਜਨੇਊ ਵਿੱਚ ਨਹੀਂ ਹੈ, ਉਹ ਟੋਪੀ ਵਿੱਚ ਨਹੀਂ ਹੈ, ਉਹ ਧੋਤੀ ਵਿੱਚ ਨਹੀਂ, ਉਹ ਬੋਦੀ ਵਿੱਚ ਨਹੀਂ, ਉਹ ਕਿਸੇ ਵੀ ਤਰ੍ਹਾਂ ਇਹੋ ਜਿਹੇ ਕਰਮ ਕਾਂਡ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ।
ਲੇਕਿਨ ਜੇ ਕੋਈ ਉਹਨਾਂ ਦੇ ਵਿਸ਼ਵਾਸ ਨੂੰ, ਉਹਨਾਂ ਦਾ ਵਿਸ਼ਵਾਸ ਜੋ ਵੀ ਏ, ਗੁਰੂ ਸਾਹਿਬ ਉਹਦੇ ਉੱਤੇ ਨਾ ਕਿੰਤੂ ਕਰਦੇ ਨੇ, ਨਾ ਪਰੰਤੂ ਕਰਦੇ ਨੇ। ਉਹ ਆ ਕੇ ਲੋਕ ਆਖਦੇ ਨੇ ਕਿ ਗੁਰੂ ਜੀ, ਸਾਡੇ ਵਿਸ਼ਵਾਸ, ਸਾਡੇ ਧਰਮ ਨੂੰ ਬਹੁਤ ਭਾਰੀ ਸੱਟ ਵੱਜ ਰਹੀ ਹੈ ਤੇ ਇਹਨੂੰ ਬੜਾ ਖਤਰਾ ਬਣਿਆ ਹੋਇਆ ਹੈ, ਸਾਡੀ ਸਹਾਇਤਾ ਕਰੋ। ਗੁਰੂ ਸਾਹਿਬ ਉਹਨਾਂ ਦੇ ਵਿਸ਼ਵਾਸ, ਉਹਨਾਂ ਦੇ ਧਰਮ ਦੇ ਅਕੀਦੇ ਨੂੰ ਬਚਾਉਣ ਵਾਸਤੇ ਆਪਣਾ ਆਪਾ ਉਹਨਾਂ ਤੋਂ ਘੋਲ ਘੁਮਾਉਂਦੇ ਨੇ, ਕੁਰਬਾਨ ਕਰਦੇ ਨੇ, ਸ਼ਹਾਦਤ ਦਾ ਜਾਮ ਪੀਂਦੇ ਨੇ। ਇਸ ਬਿਨਾਂ ਤੇ ਉਹਨਾਂ ਨੂੰ ਧਾਰਮਿਕ ਸੁਤੰਤਰਤਾ ਦੇ ਰਾਖੇ ਵੀ ਆਖਿਆ ਜਾ ਸਕਦਾ ਹੈ। ਫਿਰ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਆਪਣੀ ਬਾਣੀ ਵਿੱਚ ਆਪਾਂ ਨੂੰ ਉਪਦੇਸ਼ ਬਖਸ਼ਿਸ਼ ਕੀਤੇ ਨੇ, ਆਪਾਂ ਉਹਨਾਂ ਦੇ ਉਨਾਹਠ ਸ਼ਬਦ ਪਿੱਛੇ ਸਮਝੇ ਨੇ। ਹੁਣ ਆਪਾਂ ਉਹਨਾਂ ਦੇ ਸਤਵੰਜਾ ਸ਼ਲੋਕਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਦੇ ਉਪਦੇਸ਼ਾਂ ਵਿੱਚੋਂ ਮੁੱਖ ਰੂਪ ਵਿੱਚ ਵੈਰਾਗ ਝਲਕਦਾ ਹੈ। ਦੂਜੇ ਨੰਬਰ ਤੇ ਉਹ ਨਿਮਰਤਾ ਸਿਖਾਉਂਦੇ ਨੇ। ਤੀਜੇ ਨੰਬਰ ਤੇ ਆਖਦੇ ਨੇ ਹਉਮੈ ਦਾ ਤਿਆਗ ਕਰੋ। ਫਿਰ ਉਹ ਕਹਿੰਦੇ ਨੇ ਪਰਮਾਤਮਾ ਦੀ ਬੰਦਗੀ ਵਿੱਚ, ਉਹਦੇ ਭਜਨ ਵਿੱਚ ਹਰ ਵਕਤ ਜੁੜੇ ਰਿਹਾ ਕਰੋ, ਮਾੜੇ ਕਰਮਾਂ ਤੋਂ ਬਚੋ, ਚੰਗੇ ਕਰਮ ਕਮਾਓ, ਤੁਸੀਂ ਨਸ਼ਿਆਂ ਦਾ ਤਿਆਗ ਕਰੋ, ਮਾੜੇ ਖਾਣ ਪਾਣ ਦਾ ਤਿਆਗ ਕਰੋ, ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ। ਇਹ ਉਹਨਾਂ ਦੇ ਕੁਛ ਮੁੱਖ ਰੂਪ ਵਿੱਚ ਉਪਦੇਸ਼ ਨੇ ਜੋ ਉਹਨਾਂ ਨੇ ਆਪਾਂ ਨੂੰ ਬਖਸ਼ਿਸ਼ ਕੀਤੇ ਹਨ। ਉਹਨਾਂ ਦਾ ਜਿਹੜਾ ਸ਼ਹਾ- ਸ਼ਹਾਦਤ ਦਾ ਦਿਨ ਗੁਜ਼ਰਿਆ, ਅਸੀਂ ਕਦੇ ਵੀ ਨਹੀਂ ਰਹਿ ਸਕਦੇ ਕਿ ਉਹਨਾਂ ਤੋਂ ਪਹਿਲਾਂ ਭਾਈ ਮਤੀ ਦਾਸ ਦਾ ਜ਼ਿਕਰ ਨਾ ਕਰੀਏ, ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਾਹਮਣੇ ਚਾਂਦਨੀ ਚੌਂਕ ਦੇ ਅੰਦਰ ਆਰੇ ਨਾਲ ਚੀਰ ਕੇ ਦੋ ਫਾੜ ਕਰਕੇ ਸ਼ਹੀਦ ਕੀਤਾ ਗਿਆ ਹੋਵੇ। ਅਸੀਂ ਕਦੇ ਵੀ ਭਾਈ ਸਤੀ ਦਾਸ ਨੂੰ ਨਹੀਂ ਭੁਲਾ ਸਕਦੇ, ਜਿਨ੍ਹਾਂ ਨੂੰ ਜਿਉਂਦੇ ਜੀ ਰੂੰ ਵਿੱਚ ਲਪੇਟ ਕੇ ਅੱਗ ਲਗਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਹੋਵੇ। ਭਾਈ ਦਿਆਲ ਦਾਸ ਕਦੀ ਨਹੀਂ ਭੁੱਲਣੇ ਚਾਹੀਦੇ, ਜਿਨ੍ਹਾਂ ਨੂੰ ਪਾਣੀ ਦੀ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਸੀ। ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਵਾਰੀ ਇਹਨਾਂ ਤਿੰਨ ਗੁਰਸਿੱਖਾਂ ਤੋਂ ਬਾਅਦ ਵਿੱਚ ਆਈ ਸੀ। ਸੋ ਪਹਿਲੇ ਸ਼ਹੀਦ ਭਾਈ ਮਤੀ ਦਾਸ, ਦੂਜੇ ਸ਼ਹੀਦ ਭਾਈ ਸਤੀ ਦਾਸ, ਤੀਜੇ ਸ਼ਹੀਦ ਭਾਈ ਦਿਆਲ ਦਾਸ ਤੇ ਚੌਥੇ ਸ਼ਹੀਦ ਹਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਕਿਸੇ ਦੇ ਧਰਮ ਦੀ, ਕਿਸੇ ਦੇ ਵਿਸ਼ਵਾਸ ਦੀ ਰਾਖੀ ਕਰਦੇ ਹੋਏ ਉਹ ਸ਼ਹੀਦ ਹੋਏ ਨੇ।
ਗੁਰੂ ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਬਾਣੀ ਵਿੱਚ ਬਚਨ ਲਿਖੇ ਨੇ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਭਾਵੇਂ ਇਹ ਜਿਹੜੇ ਬਚਨ ਨੇ ਇਹ ਸ਼ਹੀਦੀ ਤੋਂ ਬਾਅਦ ਦੇ ਵਿੱਚ ਜੋਤੀ ਜੋਤ ਰਲੀ ਦੇ ਸੂਚਕ ਨਹੀਂ ਹਨ। ਜਿਉਂਦੇ ਜੀ ਇਸ ਜੀਵ ਆਤਮਾ ਦਾ ਪਰਮ ਜੋਤੀ ਪਰਮ ਪਿਤਾ ਪਰਮਾਤਮਾ ਵਿੱਚ ਮਿਲ ਜਾਣਾ, ਜਦੋਂ ਇਹ ਜੋਤ ਉਸ ਅਗੰਮੀ ਜੋਤ ਵਿੱਚ ਜਿਉਂਦੇ ਜੀ ਮਿਲ ਜਾਏ, ਉਦੋਂ ਜੀਵਨ ਦੀ ਸੰਪੂਰਨਤਾ ਹਾਸਲ ਹੋ ਜਾਂਦੀ ਹੈ। ਉਸ ਵਕਤ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਸੂਰਜ ਤੇ ਸੂਰਜ ਦੀਆਂ ਕਿਰਨਾਂ ਵੱਖਰੀਆਂ ਨਹੀਂ ਕੀਤੀਆਂ ਜਾ ਸਕਦੀਆਂ, ਜਿਵੇਂ ਜਲ ਵਿੱਚ ਸਮਾਇਆ ਹੋਇਆ ਜਲ ਉਸ ਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ। ਇਸ ਤਰ੍ਹਾਂ ਭਜਨ ਬੰਦਗੀ ਕਰਦਾ ਕਰਦਾ ਕੋਈ ਗੁਰਮੁਖ ਪਿਆਰਾ ਉਸ ਪਰਮ ਪਿਤਾ ਪਰਮੇਸ਼ਵਰ ਦੀ ਉਸ ਅਗੰਮੀ ਜੋਤ ਵਿੱਚ ਆਪਣੀ ਇਹ ਛੋਟੀ ਜੋਤ ਨੂੰ ਸਮੋ ਦਿੰਦਾ ਹੈ, ਉਹਦੇ ਵਿੱਚ ਲੀਨ ਕਰ ਦਿੰਦਾ ਹੈ। ਸੋ ਅੱਜ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੀਵਨ ਦੇ ਕੁਛ ਇਹ ਪਹਿਲੂ ਸਮਝੇ ਨੇ, ਉਹਨਾਂ ਦਾ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋਣਾ, ਅਧਿਆਤਮਿਕਤਾ ਅਤੇ ਮਾਨਵਤਾ ਦੀ ਯੋਗ ਅਗਵਾਈ ਕਰਨਾ, ਇਹ ਵੱਡੇ ਵੱਡੇ ਰਾਜਿਆਂ ਰਾਣਿਆਂ ਦੇ ਜਿਨ੍ਹਾਂ ਦੀਆਂ ਲੜਾਈਆਂ ਦੇ ਵਿੱਚ ਆਮ ਪਬਲਿਕ ਨੇ ਮਾਰਿਆ ਜਾਣਾ ਸੀ, ਉਹਨਾਂ ਦੀ ਸੁਲ੍ਹਾ ਸਫਾਈ ਕਰਵਾਉਣੀ, ਕਿਸੇ ਦੇ ਧਾਰਮਿਕ ਅਕੀਦੇ ਉਸ ਦੇ ਵਿਸ਼ਵਾਸ ਦੀ ਰਾਖੀ ਵਾਸਤੇ ਆਪਣਾ ਆਪਾ ਕੁਰਬਾਨ ਕਰਨਾ ਤੇ ਮਾਨਵਤਾ ਨੂੰ ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਜੋੜਨਾ। ਉਹਨਾਂ ਦੀ ਸ਼ਹਾਦਤ ਵਿੱਚੋਂ ਆਪਾਂ ਇਹ ਕੁਝ ਗੁਣ ਸਿੱਖਣੇ ਨੇ। ਨਿਮਰਤਾ ਧਾਰਨ ਕਰਨੀ ਏ, ਹਉਮੈ ਦਾ ਤਿਆਗ ਕਰਨਾ ਹੈ, ਆਪਸ ਵਿੱਚ ਪ੍ਰੇਮ ਪਿਆਰ ਨਾਲ ਰਹਿਣਾ, ਤੇ ਅਸੀਂ ਆਪਣਾ ਮਨੁੱਖਾ ਜੀਵਨ ਗੁਰੂ ਦੇ ਉਪਦੇਸ਼ ਨੂੰ ਪਾ ਕੇ ਸਫਲ ਜੀਵਨ ਬਣਾ ਸਕਦੇ ਹਾਂ। ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਬੜੇ ਪਿਆਰ ਨਾਲ ਬੈਠ ਕੇ ਅੱਜ ਦੇ ਵਿਚਾਰ ਨੂੰ ਸੁਣਿਆ। ਵਿਚਾਰ ਕਰਦਿਆਂ ਮੇਰੇ ਪਾਸੋਂ ਬੇਅੰਤ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।